Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਘਰ ਦੀ ਜਾਇਦਾਦ ਦੇ ਵਿੱਚ ਹਿੱਸੇਦਾਰੀ ਨੂੰ ਲੈ ਕੇ ਇੱਕ ਨੂੰਹ ਵੱਲੋਂ ਆਪਣੇ ਸਹੁਰੇ ਘਰ ਦੇ ਅੱਗੇ ਧਰਨਾ ਲਗਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਮੇਘਾ ਮਹਾਜਨ ਨੇ ਦੱਸਿਆ ਕਿ 2 ਸਾਲ ਪਹਿਲਾਂ ਉਹਨਾਂ ਦੇ ਪਤੀ ਨੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਆਤਮ ਹੱਤਿਆ ਕੀਤੀ ਸੀ ਅਤੇ ਪਤੀ ਦੀ ਮੌਤ ਤੋਂ ਬਾਅਦ ਸਹੁਰੇ ਪਰਿਵਾਰ ਵੱਲੋਂ ਉਹਨਾਂ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਅੱਜ ਆਪਣੇ ਸਹੁਰੇ ਘਰ ਦੇ ਅੱਗੇ ਧਰਨੇ ਤੇ ਬੈਠੇ ਹਨ, ਉਹਨਾਂ ਨੂੰ ਕੁਝ ਨਹੀਂ ਚਾਹੀਦਾ, ਪਰ ਉਹਨਾਂ ਦੀ ਬੱਚੀਆਂ ਨੂੰ ਬਣਦਾ ਹੱਕ ਮਿਲਣਾ ਚਾਹੀਦਾ ਹੈ। ਇੱਥੇ ਜ਼ਿਕਰਯੋਗ ਹੈ ਕਿ ਮੇਘਾ ਮਹਾਜਨ ਨਾਲ ਧਰਨੇ ਤੇ ਬੈਠੀਆਂ ਔਰਤਾਂ ਵੱਲੋਂ ਇੱਕ ਪੱਤਰਕਾਰ ਨਾਲ ਵੀ ਬਦਤਮੀਜ਼ੀ ਕੀਤੀ ਗਈ। ਉਧਰ ਜਦੋਂ ਮੇਘਾ ਮਹਾਜਨ ਦੇ ਸਹੁਰੇ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਸੱਸ ਨੇ ਕਿਹਾ ਕਿ ਜਦੋਂ ਤੋਂ ਮੇਘਾ ਮਹਾਜਨ ਵਿਆਹ ਕੇ ਉਹਨਾਂ ਦੇ ਘਰ ਆਈ ਹੈ, ਉਦੋਂ ਤੋਂ ਲਗਾਤਾਰ ਮੇਘਾ ਮਹਾਜਨ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਅਤੇ ਇਸੇ ਗੱਲੋਂ ਉਹਨਾਂ ਦੇ ਬੇਟੇ ਨੇ ਆਤਮ ਹੱਤਿਆ ਕੀਤੀ। ਉਹਨਾਂ ਕਿਹਾ ਕਿ ਜਦੋਂ ਬੇਟਾ ਮਰ ਰਿਹਾ ਸੀ ਤਾਂ ਮੇਘਾ ਮਹਾਜਨ ਵੱਲੋਂ ਉਸ ਦੀ ਵੀਡੀਓ ਬਣਾਈ ਜਾ ਰਹੀ ਸੀ। ਇੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਮੇਘਾ ਮਹਾਜਨ ਵੱਲੋਂ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਬਟਾਲੇ ਦੇ ਇੱਕ ਪੱਤਰਕਾਰ ਨਾਲ ਮਿਲ ਕੇ ਮੇਘਾ ਮਹਾਜਨ ਵੱਲੋਂ ਉਹਨਾਂ ਤੇ ਪਰਚੇ ਕਰਵਾਏ ਗਏ ਅਤੇ ਉਹਨਾਂ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਵੀ ਜਦੋਂ ਮੇਘਾ ਮਹਾਜਨ ਧਰਨੇ ਤੇ ਬੈਠੀ ਸੀ ਤਾਂ ਉਹਨਾਂ ਦੇ ਪਤੀ ਮੇਘਾ ਮਹਾਜਨ ਦੇ ਸਹੁਰੇ ਦੀ ਤਬੀਅਤ ਖਰਾਬ ਹੋਈ ਅਤੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਹੈ, ਜੋ ਇਸ ਵਕਤ ਹਸਪਤਾਲ ਦੇ ਵਿੱਚ ਜੇਰੇ ਇਲਾਜ ਹਨ, ਜਿਨ੍ਹਾਂ ਨੂੰ ਪੁਲਿਸ ਨੇ ਖੁਦ ਹਸਪਤਾਲ 'ਚ ਦਾਖਲ ਕਰਵਾਇਆ ਹੈ। ਹਾਲਾਂਕਿ ਚੈਨਲ The RN News ਇਹਨਾਂ ਦੋਨਾਂ ਧਿਰਾਂ ਦੇ ਕਿਸੇ ਵੀ ਆਰੋਪਾਂ ਦੀ ਪੁਸ਼ਟੀ ਨਹੀਂ ਕਰਦਾ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ MS ਰਾਜਾ ਦੀ ਇਹ ਖਾਸ ਰਿਪੋਰਟ।
ਕੀ ਦਿੱਕਤ ਕੀ ਹੈਗੀ ਜੀ?
ਕੁਛ ਨਹੀਂ, ਅੱਜ ਤੋਂ 2 ਸਾਲ ਪਹਿਲੇ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ।
ਅੱਛਾ ਜੀ।
ਸੁਸਾਈਡ ਕੀਤਾ ਮੇਰੇ ਹਸਬੈਂਡ ਨੇ, ਪਾਪਾ ਨੇ ਸਲਫਾਸ ਖਵਾਈ ਆਪਣੇ ਹੱਥੀਂ। ਪਾਪਾ ਨਾਲ ਫਾਈਟ ਸੀ ਬਹੁਤ ਜ਼ਿਆਦਾ ਉਹਨਾਂ ਦੀ।
ਅੱਛਾ ਜੀ।
ਮੇਰੀ ਜਿਹੜੀ ਸਿਸਟਰ ਇਨ ਲੋ ਆ ਨਾ, ਉਹਨਾਂ ਨੇ 15 ਦਿਨ ਬਾਅਦ, ਮਹੀਨੇ ਬਾਅਦ ਕੋਈ ਨਾ ਕੋਈ ਡਿਮਾਂਡ ਪਾਪਾ ਅੱਗੇ ਰੱਖਦੇ ਸੀ। ਉਹਨਾਂ ਦੀ ਬਹੁਤ ਜ਼ਿਆਦਾ ਫਾਈਟ ਸੀ ਘਰ ਦੇ ਅੰਦਰ।
ਓਕੇ।
ਮਤਲਬ ਬਹੁਤ ਇੰਟਰਫੇਅਰ ਮੇਰੀ ਨਨਾਣ ਦੀ, ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ।
ਅੱਛਾ ਜੀ।
15-20 ਦਿਨਾਂ ਬਾਅਦ ਕਹਿੰਦੀ, ਮੇਰੇ ਕੋਲ ਤੇ ਬਹੁਤ ਸਾਰਾ ਮੈਨੂੰ ਪਰਮਾਤਮਾ ਨੇ ਪੈਸਾ ਦਿੱਤਾ, ਲੇਕਿਨ
ਵੀ ਸਾਡਾ ਕੰਮ ਇਹ ਰਿਕਾਰਡਿੰਗ ਚੱਲਦੀ ਮੈਂ ਮੰਨਦਾ ਤੁਹਾਡੀ ਗੱਲ।
ਮੈਂ ਤੁਹਾਨੂੰ ਕਹਿ ਰਹੀ ਹਾਂ। ਜਦੋਂ ਹੋਏਗੀ, ਲੋੜ ਹੋਏਗੀ, ਜ਼ਰੂਰ ਕਰਵਾਵਾਂਗੇ।
ਇਹ ਲੋੜ
ਮੈਂ ਕਹਿ ਰਹੀ ਹਾਂ ਤੁਸੀਂ ਪਲੀਜ਼।
ਇੱਦਾਂ ਨਹੀਂ ਤੁਸੀਂ ਜੀ ਕਰ ਸਕਦੇ।
ਹੈਲੋ?
ਇਹ ਮੀਡੀਆ, ਇਹ ਇੱਦਾਂ ਨਹੀਂ ਤੁਸੀਂ ਕਰ ਸਕਦੇ।
ਸਾਗਰ, ਇੱਕ ਮਿੰਟ ਗੱਲ ਕਰਨਾ ਜ਼ਰਾ।
ਮੇਰਾ ਨਾਮ ਮੇਘਾ ਮਹਾਜਨ ਹੈ।
ਹਾਂਜੀ, ਕੀ ਮੈਟਰ ਕੀ ਹੋਇਆ? ਤੁਸੀਂ ਘਰ ਦੇ ਬਾਹਰ ਦਰਵਾਜ਼ਾ ਖੜਕਾ ਰਹੇ, ਦਰਵਾਜ਼ਾ ਨਹੀਂ ਖੁੱਲ ਰਿਹਾ।
ਕੁਛ ਨਹੀਂ, ਮੇਰੇ 2 ਸਾਲ ਹੋ ਗਏ, ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ, ਸੁਸਾਈਡ ਕੀਤਾ ਸੀ ਉਹਨਾਂ ਨੇ। ਤੇ ਸੁਸਾਈਡ ਵੀ ਪਾਪਾ ਨਾਲ ਫਾਈਟ ਕਰਕੇ ਕੀਤਾ ਸੀ, ਮੇਰੀ ਨਨਾਣ ਦੀ ਵਜ੍ਹਾ ਨਾਲ।
ਨਨਾਣ ਤੋਂ ਬਹੁਤ ਦੁਖੀ ਸੀ, ਜੀਜੂ ਤੋਂ ਬਹੁਤ ਦੁਖੀ ਸੀ, ਬੜਾ ਪ੍ਰੈਸ਼ਰਾਈਜ਼ ਕਰਦੇ ਸੀ ਹਰ ਟਾਈਮ ਆ ਕੇ, ਬਹੁਤ ਦੁਖੀ ਸੀ ਉਹ। ਤੇ ਲੇਕਿਨ ਹੁਣ ਪਿਛਲੇ ਸਾਲ ਕੀ ਹੋਇਆ ਕਿ ਪਿਛਲੇ ਸਾਲ ਮੇਰੀ ਤਬੀਅਤ ਠੀਕ ਨਹੀਂ ਸੀ, ਮੈਂ ਬਿਲਕੁਲ ਬੈੱਡ 'ਤੇ ਸੀ, ਮੈਨੂੰ ਪੈਰਾਲਾਈਜ਼ ਅਟੈਕ ਆ ਗਿਆ ਸੀ ਤੇ ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ, ਮੈਂ ਬੈੱਡ 'ਤੇ ਸੀ। ਇਹਨਾਂ ਨੇ ਕੀ ਕੀਤਾ, ਜਦੋਂ ਮੇਰੀ ਤਬੀਅਤ ਥੋੜ੍ਹੀ ਠੀਕ ਹੋਈ ਹੈ, ਉਸ ਤੋਂ ਬਾਅਦ ਅੰਦਰ ਮੈਂ ਬੱਚੇ ਲੈ ਕੇ ਸੋਣਾ, ਇਹਨਾਂ ਨੇ ਥੱਲੋਂ ਮੇਨ ਸਵਿਚ ਬੰਦ ਕਰ ਦੇਣਾ, ਖਾਣਾ ਕਿਚਨ 'ਚ ਖਤਮ ਕਰਤਾ, ਮੈਨੂੰ ਅੰਦਰ ਇੰਨਾ ਪਰੇਸ਼ਾਨ ਸ਼ੁਰੂ ਕਰਤਾ ਕਿ ਤੂੰ ਘਰੋਂ ਚਲੀ ਜਾ ਬੱਚਿਆਂ ਲੈ ਕੇ। ਮੈਂ ਕਿਹਾ ਮੈਂ ਬੱਚੇ ਲੈ ਕੇ ਨਹੀਂ ਜਾਣਾ, ਮੇਰੇ ਹਸਬੈਂਡ ਦੀ ਦੁਕਾਨ ਹੈ ਰੈਡੀਮੇਡ ਦੀ। ਮੈਂ ਕਿਹਾ ਤੁਸੀਂ ਮੈਨੂੰ ਚਾਬੀ ਦਿਓ, ਮੈਂ ਆਪਣੇ ਹਸਬੈਂਡ ਦੀ ਦੁਕਾਨ ਕਰਨੀ ਹੈ, ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਿੱਦਾਂ ਕਰਨਾ ਵਾ? ਕਹਿੰਦੇ ਅਸੀਂ ਚਾਬੀ ਨਹੀਂ ਦੇਣੀ, ਨਾ ਤੈਨੂੰ ਘਰ 'ਚ ਰਹਿਣ ਦੇਣਾ ਵਾ। ਮੈਂ ਕਿਹਾ ਤੁਸੀਂ ਜੋ ਕਰਨਾ ਕਰ ਲਓ। ਇੱਕ ਦਿਨ ਮੇਰੇ ਸਿਸਟਰ ਇਨ ਲੋ ਆਈ ਆ, ਉਹਦੇ ਬੇਟੇ ਆਏ ਆ, ਉਹਨਾਂ ਨੇ ਮੈਨੂੰ ਵੈਸੇ ਹੀ ਥੱਲੇ ਬੁਲਾਇਆ ਕਿ ਨੀਚੇ ਆਓ, ਅਸੀਂ ਗੱਲਬਾਤ ਕਰਨੀ ਹੈ। ਮੈਂ ਥੱਲੇ ਆਈ ਹਾਂ ਨਾਰਮਲੀ, ਬੱਚੇ ਮੇਰੇ ਟਿਊਸ਼ਨ ਚੱਲੇ ਸੀ, ਮੈਂ ਥੱਲੇ ਆਈ ਹਾਂ, ਉਹਨਾਂ ਨੇ ਸਭ ਤੋਂ ਪਹਿਲੇ ਤਾਂ ਮੈਂ ਚੇਨ ਪਾਈ ਦੀ ਸੀ, ਮੇਰੀ ਸਿਸਟਰ ਇਨ ਲੋ ਨੇ ਮੇਰੀ ਚੇਨ ਖਿੱਚੀ ਹੈ ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ ਕਿ ਤੂੰ ਇਹ ਪੇਪਰ ਤੇ ਸਾਈਨ ਕਰਨੇ ਕਿ ਨਹੀਂ ਕਰਨੇ? ਮੈਂ ਕਿਹਾ ਮੈਂ ਸਾਈਨ ਨਹੀਂ ਕਰਨੇ, ਮੇਰੇ ਹਸਬੈਂਡ ਦੀ ਦੁਕਾਨ ਹੈ, ਮੈਂ ਕਿਉਂ ਸੇਲ ਕਰਨ ਦੇਵਾਂ? ਕਹਿੰਦੇ ਨਹੀਂ, ਅਸੀਂ ਦੁਕਾਨ ਤੈਨੂੰ ਨਹੀਂ ਦੇਣੀ, ਅਸੀਂ ਤੈਨੂੰ ਬਾਜ਼ਾਰ ਦੇ ਵਿੱਚ ਇੱਥੇ ਘਰ 'ਚ ਨਹੀਂ ਰਹਿਣ ਦੇਣਾ। ਮੈਂ ਕਿਹਾ ਮੇਰੇ ਹਸਬੈਂਡ ਦਾ ਘਰ ਹੈ, ਮੈਂ ਇੱਥੇ ਹੀ ਰਹਿਣਾ, ਮੈਂ ਇੱਥੇ ਨਹੀਂ ਜਾਣਾ, ਮੇਰੇ ਫਾਦਰ ਬਿਮਾਰ ਹੈਗੇ ਆ।
ਤੁਹਾਨੂੰ ਘਰੋਂ ਕੱਢਦੇ ਕਿਉਂ ਪਏ?
ਕਿ ਅਸੀਂ ਘਰ ਦੇ ਅੰਦਰ ਨਹੀਂ ਰੱਖਣਾ। ਮੇਰੀ ਸਿਸਟਰ ਇਨ ਲੋ ਨੂੰ ਇਹ ਵਾ ਕਿ ਸਾਰੀ ਪ੍ਰਾਪਰਟੀ ਮੇਰੇ ਨਾਮ ਹੋ ਜੇ, ਪੈਸਾ ਸਾਰਾ ਮੈਨੂੰ ਮਿਲ ਜੇ, ਸਾਰਾ ਕੁਝ, ਇਹਨਾਂ ਬੱਚਿਆਂ ਨੂੰ ਕੁਝ ਨਾ ਮਿਲੇ। ਮੈਂ ਕਿਹਾ ਤੁਸੀਂ ਮੈਨੂੰ ਕੁਝ ਨਾ ਦਵੋ, ਤੁਸੀਂ ਆਪਣੇ ਬੱਚਿਆਂ ਦੇ ਨਾਂ ਕਰ ਦਿਓ ਜੋ ਕਰਨਾ ਮੇਰੀ ਦੋ ਬੇਟੀਆਂ ਹੈ।
ਬੱਚੇ ਤੁਹਾਡੇ?
ਤੇ ਮੈਂ ਕਿਹਾ ਤੁਸੀਂ ਆਪਣੇ ਬੱਚਿਆਂ ਦੇ ਨਾਂ ਕਰੋ ਜੋ ਵੀ ਕਰਨਾ ਵਾ। ਕਹਿੰਦੇ ਅਸੀਂ ਤੈਨੂੰ ਕੁਝ ਵੀ ਨਹੀਂ ਦੇਣਾ, ਕੁਝ ਵੀ ਨਹੀਂ ਦੇਣਾ। ਉਲਟੀਆਂ ਬੇਕਾਰ ਦੀਆਂ ਗੱਲਾਂ ਕਰ ਕਰਕੇ ਹੁਣ ਮੈਂ ਇੱਕ ਸਾਲ ਹੋ ਗਿਆ, ਮੈਂ ਕੋਈ ਸਟੈਪ ਨਹੀਂ ਚੁੱਕਿਆ। ਜਿੱਦਾਂ ਚੱਲ ਰਿਹਾ ਮੈਂ ਚਲੇ ਜਾ ਰਹੀ। ਹੁਣ ਲੋਕਾਂ ਨੂੰ ਕਹਿ ਰਹੇ ਅਸੀਂ ਮੇਘਾ ਨੂੰ ਨਾ 70 ਲੱਖ ਰੁਪਈਆ ਦੇ ਦਿੱਤਾ। ਮੈਨੂੰ ਲੋਕ ਆ ਕੇ ਦੱਸਦੇ ਪਏ ਆ, ਤੁਸੀਂ 70 ਲੱਖ ਰੁਪਏ ਲੈ ਕੇ ਕੰਪਰੋਮਾਈਜ਼ ਕਰ ਲਿਆ। ਮੈਂ ਕਿਹਾ 70 ਲੱਖ ਰੁਪਏ, ਮੇਰੀ ਤੇ ਕਿਸੇ ਨਾਲ ਗੱਲ ਹੀ ਨਹੀਂ ਹੋਈ। ਉਹ ਤਾਂ ਕਹਿੰਦੇ ਅਸੀਂ ਕੁਝ ਦੇਣਾ ਲੈਣਾ ਹੀ ਨਹੀਂ। ਹੁਣ ਮੈਂ ਕੱਲ੍ਹ ਦੀ ਆਈ ਦੀ ਹਾਂ ਕਿ ਮੈਂ ਆਪਣੇ ਘਰ ਦੇ ਅੰਦਰ ਜਾਣਾ ਹੀ ਜਾਣਾ। ਜੇ ਉਹ ਕਹਿੰਦੇ ਪਏ ਨਾ ਅਸੀਂ 70 ਲੱਖ ਰੁਪਏ ਦੇ ਦਿੱਤਾ, ਹੁਣ ਉਹਨਾਂ ਨੂੰ ਕਹੋ ਤੁਸੀਂ ਮੈਨੂੰ 70 ਲੱਖ ਰੁਪਏ ਦਿਓ, ਹੁਣ ਮੈਂ ਇੱਥੇ ਬੈਠੀ ਦੀ ਹਾਂ। ਹੁਣ ਮੈਂ ਕੱਲ੍ਹ ਦੁਪਹਿਰੀ 3 ਵਜੇ ਦੀ ਆ ਕੇ ਇੱਥੇ ਬੈਠੀ ਦੀ ਹਾਂ। ਪੂਰੀ ਰਾਤ ਮੇਰੇ ਬੱਚੇ ਭੁੱਖਣ ਭਾਣੇ ਇੱਥੇ ਬੈਠੇ ਦੇ ਆ, ਕੋਈ ਚੀਜ਼ ਨਹੀਂ, ਕੋਈ ਕੁਛ ਨਹੀਂ। ਅਸੀਂ ਸਗੋਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਕੀ ਕੀਤਾ ਕਿ ਧੱਕੇ ਮਾਰ ਕੇ ਬੱਚਿਆਂ ਨੂੰ, ਵਿਦ ਮੇਰੀ ਮਦਰਸ, ਮੇਰੇ ਮੌਸੀ ਸੀ ਨਾਲ, ਭਾਬੀ ਮੇਰੇ, ਸਾਰੇ ਜਣੇ ਸੀ, ਉਹਨਾਂ ਨੂੰ ਧੱਕੇ ਮਾਰ ਮਾਰ ਕੇ ਘਰੋਂ ਬਾਹਰ ਕੱਢਤਾ ਕਿ ਅਸੀਂ ਅੰਦਰ ਨਹੀਂ ਆਉਣ ਦੇਣਾ। ਤੇ ਜਿਹੜਾ ਥੱਲੇ ਵਾਲਾ ਮੇਰਾ ਚਾਚਾ ਸਹੁਰਾ ਹੈ, ਉਹ ਕਹਿੰਦਾ ਕਿ ਤੇਰਾ ਇਸ ਪ੍ਰਾਪਰਟੀ ਤੇ ਕੋਈ ਹੱਕ ਨਹੀਂ ਹੈ। ਮੇਰਾ ਆਪਣਾ ਸਹੁਰਾ ਨਹੀਂ ਬੋਲਿਆ ਕੁਛ ਵੀ। ਜਿਹੜਾ ਮੇਰਾ ਚਾਚਾ ਸਹੁਰਾ, ਉਹ ਕਹਿੰਦਾ ਤੇਰਾ ਇਸ ਪ੍ਰਾਪਰਟੀ ਤੇ ਕੋਈ ਹੱਕ ਨਹੀਂ, ਇਹ ਮਕਾਨ ਮੈਂ ਆਪਣੇ ਨਾਂ ਕਰਾ ਲਿਆ। ਮੈਂ ਕਿਹਾ ਤੁਸੀਂ ਆਪਣੇ ਨਾਂ ਕਰਾ ਲਿਆ, ਮੇਰੇ ਬੱਚਿਆਂ ਦਾ ਕੀ ਬਣੇਗਾ? ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਤੂੰ ਜਿੱਥੇ ਮਰਜ਼ੀ ਦਫਾ ਹੋ, ਤੇ ਤੂੰ ਘਰ ਦੇ ਅੰਦਰ ਆਏਂਗੀ ਤੇ ਤੇਰਾ ਉਹ ਹਾਲ ਕਰਨਾ ਕਿ ਤੇਰਾ ਜੀਣਾ ਹਰਾਮ ਕਰ ਦੇਣਾ, ਤੈਨੂੰ ਤੇ ਵੜਨ ਹੀ ਨਹੀਂ ਦੇਣਾ ਮੈਂ। ਮਤਲਬ ਮੇਰੇ ਸਹੁਰੇ ਨੇ ਮੈਨੂੰ ਕੁਛ ਨਹੀਂ ਕਿਹਾ, ਮੇਰਾ ਚਾਚਾ ਸਹੁਰਾ ਮੈਨੂੰ ਪ੍ਰੈਸ਼ਰਾਈਜ਼ ਕਰ ਰਿਹਾ। ਇੱਦਾਂ ਹੀ ਮੇਰੀ ਚਾਚੀ ਸੱਸ ਮੈਨੂੰ ਘਰ ਦੇ ਅੰਦਰ ਪ੍ਰੈਸ਼ਰਾਈਜ਼ ਕਰਦੀ ਸੀ, ਮੇਰੀ ਆਪਣੀ ਫੈਮਿਲੀ ਕੁਛ ਨਹੀਂ ਸੀ ਕਹਿੰਦੀ ਮੈਨੂੰ। ਤੇ ਕੱਲ੍ਹ ਦਾ ਇੰਨਾ ਬੁਰਾ ਹਾਲ ਕੀਤਾ ਉਹਨਾਂ ਨੇ।
ਮੰਗ ਕੀ ਕਰਦੇ ਹੋ ਚਾਹੁੰਦੇ?
ਮੇਰੀ ਮੰਗ ਇਹੋ ਹੀ ਕਿ ਮੈਂ ਆਪਣੇ ਬੱਚੇ ਲੈ ਕੇ ਆਪਣੇ ਘਰ ਦੇ ਅੰਦਰ ਜਾਣਾ, ਮੈਨੂੰ ਕੁਛ ਨਹੀਂ ਚਾਹੀਦਾ। ਤੇ ਮੇਰੇ ਹਸਬੈਂਡ ਦੀ ਸ਼ਾਪ ਸੀ ਤੇ ਉਹ ਮੈਨੂੰ ਸ਼ਾਪ ਚਾਹੀਦੀ, ਮੈਨੂੰ ਸ਼ਾਪ ਦੇ ਦੇਣ, ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ।
ਪੁਲਿਸ ਨੂੰ ਕੰਪਲੇਂਟ
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਸੀ। ਕੱਲ ਪੁਲਿਸ ਆਈ ਸੀ, ਪੁਲਿਸ ਨੇ ਆ ਕੇ ਮੈਨੂੰ ਇਹੀ ਕਿਹਾ ਵਾ ਕਿ ਤੁਸੀਂ ਇੱਥੇ ਬੈਠੇ ਰਹੋਗੇ, ਤੁਹਾਡੇ ਤੇ ਕੋਈ ਕਾਰਵਾਈ ਹੋ ਜਾਏਗੀ। ਮੈਂ ਕਿਹਾ ਤੁਸੀਂ ਜੋ ਕਰਨੀ ਕਰ ਲਓ, ਮੇਰਾ ਘਰ ਹੈ, ਮੈਂ ਅੰਦਰ ਜਾਣਾ ਹੀ ਜਾਣਾ, ਤੁਸੀਂ ਜਿਹੜੀ ਮਰਜ਼ੀ ਕਾਰਵਾਈ ਕਰੋ, ਮੈਨੂੰ ਕੋਈ ਪਰਵਾਹ ਨਹੀਂ ਹੈ।
ਜਾਂ ਮੇਰੇ ਬੱਚਿਆਂ
ਪੁਲਿਸ ਨੇ ਤੁਹਾਨੂੰ ਅੰਦਰ ਕਰਨ ਦੀ ਬਜਾਏ ਤੁਹਾਨੂੰ ਕਿਹਾ ਵੀ ਇੱਥੋਂ ਚਲੇ ਜਾਓ?
ਬਿਲਕੁਲ ਬਿਲਕੁਲ, ਤੁਸੀਂ ਆਪਣਾ ਮੈਟਰ ਜਿਹੜਾ ਨਾ ਤੁਸੀਂ ਇੱਥੇ ਨਾ ਰੱਖੋ, ਤੁਸੀਂ ਥਾਣੇ ਆ ਕੇ ਗੱਲ ਕਰੋ। ਮੈਂ ਕਿਹਾ ਮੈਂ ਥਾਣੇ ਨਹੀਂ ਜਾਣਾ, ਮੈਂ ਕੰਪਲੇਂਟਾਂ ਕਰ ਕਰਕੇ ਥੱਕ ਗਈ, ਇੱਕ ਸਾਲ ਹੋ ਗਿਆ ਮੈਨੂੰ ਕੰਪਲੇਂਟਸ ਕਰ ਕਰਕੇ ਕਰ ਕਰਕੇ, ਮੈਂ ਕਿਹਾ ਮੇਰਾ ਬੁਰਾ ਹਾਲ ਹੋ ਗਿਆ। ਹੁਣ ਮੇਰੇ ਬੱਚਿਆਂ ਨੂੰ ਇਨਸਾਫ ਚਾਹੀਦਾ, ਇੱਥੋਂ ਮਿਲੇਗਾ ਤਾਂ ਮੈਂ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਬੈਠੀ ਦੀ ਹਾਂ। ਮੈਨੂੰ ਕਹਿੰਦੇ ਤੂੰ ਇੱਥੇ ਇੱਕ ਦਿਨ ਛੱਡ ਕੇ ਤੂੰ ਇੱਥੇ ਇੱਕ ਮਹੀਨਾ ਬੈਠ ਜਾ। ਮੈਂ ਕਿਹਾ ਮੈਂ ਮਹੀਨਾ ਛੱਡ ਕੇ ਮੈਂ ਸਾਲ ਵੀ ਬੈਠੀ ਰਵਾਂਗੀ, ਪਰ ਮੇਰੇ ਬੱਚਿਆਂ ਦਾ ਘਰ ਹੈ, ਮੈਂ ਇੱਥੇ ਹੀ ਰਹਿਣਾ, ਮੈਂ ਹੁਣ ਅੰਦਰ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ। ਅਗਰ ਮੈਂ ਇੱਕ ਸਾਲ ਹੋ ਗਿਆ ਚੁੱਪ ਕਰਕੇ ਬੈਠੀ, ਮੈਂ ਕਿਸੇ ਨੂੰ ਕੁਝ ਕਹਿ ਨਹੀਂ ਰਹੀ, ਕੁਝ ਡਿਸਟਰਬ ਨਹੀਂ ਕੀਤਾ ਕਿਸੇ ਨੂੰ। ਇਹਨਾਂ ਵੱਲੋਂ ਮੈਨੂੰ ਐਲੀਗੇਸ਼ਨ ਲਗਾਏ ਜਾ ਰਹੇ, ਮੈਨੂੰ ਧਮਕੀਆਂ ਲਗਾਈ ਜਾ ਰਹੀਆਂ ਵਾ, ਇਹਨੂੰ 70 ਲੱਖ ਰੁਪਈਆ ਦੇ ਦਿੱਤਾ, ਇਹਨੂੰ 70 ਲੱਖ ਰੁਪਈਆ ਦੇ ਦਿੱਤਾ ਵਾ, ਇਹਨੂੰ ਇਹ ਕਰਤਾ, ਇਹਨੂੰ ਇਹ ਕਰਤਾ ਵਾ।
ਤੁਸੀਂ 70 ਲੱਖ ਲਿਆ?
ਮੈਨੂੰ ਕੁਛ, ਮੇਰੇ ਨਾਲ ਤਾਂ ਗੱਲ ਹੀ ਨਹੀਂ ਹੋਈ ਕਿਸੇ ਦੀ। ਮੈਂ ਕਿਹਾ ਮੈਨੂੰ ਪ੍ਰੂਫ ਦਿਓ ਤੁਸੀਂ ਜਿਹੜਾ ਮੈਨੂੰ ਦਿੱਤਾ, ਲੋਕੀ ਮੈਨੂੰ ਕਿੱਦਾਂ ਕਹਿ ਰਹੇ ਆ। ਇਹਨਾਂ ਦੇ ਰਿਲੇਟਿਵ ਜਿਹੜੇ ਬਟਾਲਾ ਤੋਂ, ਉਹ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ, ਲੋਕਾਂ ਦੇ ਥਰੂ ਮੈਨੂੰ ਮੈਸੇਜ ਭੇਜ ਰਹੇ ਆ ਕਿ ਤੂੰ 70 ਲੱਖ ਰੁਪਈਆ ਅਸੀਂ ਇਹਨੂੰ ਦੇ ਕੇ ਤਾਂ ਮੁਕਾਤਾ ਮੈਟਰ। ਇਸ ਮੁਹੱਲੇ ਦੇ ਵਿੱਚ ਮੈਨੂੰ ਕਮ ਸੇ ਕਮ ਕੱਲ੍ਹ ਦਾ 50 ਲੋਕਾਂ ਨੇ ਕਹਿ ਦਿੱਤਾ ਕਿ ਇਹ ਕਹਿੰਦੇ ਸਾਡਾ ਰਾਜੀਨਾਮਾ ਹੋ ਗਿਆ ਮੇਘਾ ਨਾਲ। ਮੈਂ ਕਿਹਾ ਉਹਨਾਂ ਨੂੰ ਕਹੋ ਮੈਨੂੰ ਇੱਕ ਪੇਪਰ ਦਿਖਾ ਦਿਓ ਕੋਈ ਰਾਜੀਨਾਮੇ ਦਾ। ਮੈਂ ਕਿਹਾ ਮੇਰਾ ਕਿਸੇ ਨਾਲ ਕੋਈ ਰਾਜੀਨਾਮਾ ਹੀ ਨਹੀਂ ਹੋਇਆ। ਤੇ ਕੱਲ੍ਹ ਦੁਪਹਿਰ ਦੀ ਮੈਂ ਇੱਥੇ ਆ ਕੇ ਬੈਠੀ ਦੀ ਹਾਂ ਤੇ ਮੈਨੂੰ ਕੁਛ ਵੀ ਰਿਜ਼ਲਟ ਨਹੀਂ, ਗੇਟ ਤੱਕ ਨਹੀਂ ਖੋਲ੍ਹਦੇ ਪਏ। ਬੱਚੇ ਮਤਲਬ ਭੁੱਖਣ ਬਹਾਨੇ ਕੱਲ੍ਹ ਦੇ ਇੱਥੇ ਹੀ ਬੈਠੇ ਦੇ। ਗਲੀ ਮੁਹੱਲੇ ਨੇ ਹੈਲਪ ਕੀਤੀ ਹੈ ਮੇਰੀ, ਕਾਫੀ ਸਾਰੇ ਹੈਗੇ ਆ ਗਲੀ 'ਚ ਘਰ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ, ਬਟ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ, ਆਪਣੇ ਬੱਚਿਆਂ ਨੂੰ ਵੇਖ ਕੇ ਗੇਟ ਨਹੀਂ ਖੋਲ੍ਹਿਆ। ਕਹਿੰਦੇ ਸਾਡਾ ਕੁਛ ਨਹੀਂ ਹੈ। ਸਹੁਰਾ ਮੇਰਾ ਘੱਟ, ਲੇਕਿਨ ਮੇਰਾ ਚਾਚਾ ਸਹੁਰਾ ਇੰਨਾ ਕੁ ਤੜਫਦਾ ਪਿਆ ਨਾ, ਅਸੀਂ ਇਹਨਾਂ ਨੂੰ ਅੰਦਰ ਹੀ ਨਹੀਂ ਆਉਣ ਦੇਣਾ।
ਮੈਂ ਤੁਸੀਂ ਮੰਗ ਕੀ ਕਰਦੇ, ਤੁਸੀਂ ਅੰਦਰ ਜਾਣਾ ਚਾਹੁੰਦੇ ਹੋ?
ਮੈਂ ਆਪਣੇ ਘਰ ਦੇ ਅੰਦਰ ਜਾਣਾ ਵਾ।
ਸੰਤੋਸ਼ ਮਹਾਜਨ, ਵਿਜੇ ਨਗਰ, ਗਲੀ ਨੰਬਰ 4A ਦੀ ਰਹਿਣ ਵਾਲੀ ਹਾਂ ਮੈਂ। ਮੇਰੇ ਬੇਟੇ ਦਾ 2007 'ਚ ਵਿਆਹ ਹੋਇਆ। ਉਸ ਤੋਂ ਬਾਅਦ ਇਹਨੇ ਆਣ ਕੇ, ਮੇਘਾ ਮਹਾਜਨ ਨੇ ਬਹੁਤ ਕਲੇਸ਼ ਪਾਇਆ ਸਾਡੇ ਘਰ 'ਚ। ਮੇਰੇ ਬੇਟੇ ਨੇ ਦੁਖੀ ਹੋ ਕੇ ਦਵਾਈ ਖਾ ਲਈ, ਮੇਰੇ ਬੇਟੇ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨੇ ਮੈਨੂੰ ਵੀ ਦਵਾਈਆਂ ਦਿੱਤੀਆਂ, ਮੇਰੇ ਵੀ ਬਹੁਤ ਬੁਰਾ ਹਾਲ ਸੀ ਮੇਰਾ। ਮਤਲਬ ਬੇਟੇ ਦੀ ਮੈਂ ਦੇਖ ਨਹੀਂ ਪਾਈ, ਵੇਖ ਨਹੀਂ ਪਾਈ। ਉਸ ਤੋਂ ਬਾਅਦ ਇਹਨੇ ਜੋ ਵੀ ਕੀਤਾ, ਕਹਿੰਦੀ ਹੈ ਵੀ ਮੈਂ ਇਹਨੇ ਮੇਰੇ ਬੇਟੇ ਦੀ ਡੈਥ ਹੋਈ ਤੇ ਇਹਨੇ ਉੱਪਰੋਂ ਮੂਵੀਆਂ ਬਣਾਈਆਂ। ਕਿਹੜਾ ਲੇਡੀਜ਼ ਹੈ ਜਿਹੜੀ ਮਤਲਬ ਆਦਮੀ ਪੂਰਾ ਹੋਏਗਾ ਤਾਂ ਉਹ ਆਪਣੀਆਂ ਮੂਵੀਆਂ ਬਣਾਏਗੀ? ਤੇ ਇਹਨੇ ਇਹ ਮੂਵੀਆਂ ਬਣਾਈਆਂ ਨੇ। ਫਿਰ ਇਹਨਾਂ ਨੇ ਸਾਨੂੰ ਇੰਨਾ ਕੁ ਤੰਗ ਕੀਤਾ, ਇੰਨਾ ਕੁ ਤੰਗ ਕੀਤਾ। ਫਿਰ ਇਹ ਬੇਟੇ ਤੋਂ ਬਾਅਦ ਇਹ ਚਲੇ ਗਈ ਹੈ ਪੇਕੇ। ਪੇਕੇ ਜਾ ਕੇ ਤੇ ਇਹਨੇ ਸਾਡੇ ਦੇ ਬਰਖਲਾਫ ਪਰਚੇ ਦਿੱਤੇ ਹੈ। ਤੇ ਫਿਰ ਜਿਹੜੇ ਉੱਥੋਂ ਦਾ ਕੀ ਹੈ ਪੱਤਰਕਾਰ, ਉੱਥੋਂ ਦਾ ਪੱਤਰਕਾਰ ਤੇ ਇਹਨਾਂ ਨੇ ਸਾਡੇ ਬਰਖਲਾਫ ਹੋ ਕੇ ਤੇ ਪਰਚੇ ਬੜੇ ਦਿੱਤੇ ਹੈਗੇ ਆ ਇਹਨਾਂ ਨੇ ਪੁਲਿਸ ਵਾਲਿਆਂ ਨੂੰ। ਹੁਣ ਉਹਨਾਂ ਦੇ ਮੇਰੇ ਆਦਮੀ ਦਾ ਆਪਰੇਟ ਹੋਣ ਦੇ ਬਾਅਦ ਇਹਨਾਂ ਦਾ ਅਟੈਕ ਹੋਇਆ। 3 ਦਿਨ ਤੋਂ ਕੁਝ ਖਾਣਾ ਨਹੀਂ ਮਿਲ ਰਿਹਾ, ਕੁਛ ਨਹੀਂ ਸੀ ਮਿਲ ਰਿਹਾ। ਹੁਣ ਉਹ ਪੁੱਤਰ ਉਹਨਾਂ ਪੁਲਿਸ ਵਾਲਿਆਂ ਨੇ ਐਂਬੂਲੈਂਸ ਲਿਆ ਕੇ ਤੇ ਇੱਥੇ ਲਿਆਂਦਾ। ਕਹਿੰਦੇ ਤੋਂ ਕੋਈ ਚੀਜ਼ ਨਹੀਂ ਆਉਣ ਦਿੰਦੀ, ਬਾਹਰ ਧਰਨਾ ਦੇ ਕੇ ਬੈਠੀ ਦੀ ਸੀ, ਕੋਈ ਚੀਜ਼ ਨਹੀਂ ਸੀ ਆਉਣ ਦਿੰਦੀ, ਕੁਛ ਨਹੀਂ ਸੀ। ਅਸੀਂ ਘਰ ਨਹੀਂ ਸੀ ਹੈਗੇ, ਮੇਰੇ ਨਨਾਣ ਬਿਮਾਰ ਸੀ, ਅਸੀਂ ਉੱਥੇ ਗਏ ਦੇ ਸੀ, ਨਾ ਕੋਈ ਕੱਪੜੇ ਖੜੇ, ਕੁਛ ਨਹੀਂ ਖੜੇ ਦਾ। 3 ਦਿਨ ਤੋਂ ਅਸੀਂ ਬਾਹਰ ਬੈਠੇ ਦੇ ਹਾਂ, ਉਹ ਦੋਵੇਂ ਭਰਾ ਅੰਦਰ ਬੈਠੇ ਦੇ ਆ। ਉਹਨਾਂ ਨੂੰ ਬੜਾ ਕਰਦੇ ਪਏ, ਤੰਗ ਕਰਦੇ ਪਏ ਸੀ ਬਾਹਰੋਂ। ਫਿਰ ਅਸੀਂ ਮਤਲਬ ਕਿ ਮਤਲਬ ਕਹਿਣ ਲੱਗੇ ਵੀ ਇਹਨਾਂ ਨੂੰ ਅਸੀਂ ਆਉਣ ਨਹੀਂ ਦੇਣਾ, ਜੇ ਆਉਣਗੇ ਤਾਂ ਅਸੀਂ ਇਹ ਅੰਦਰ ਵੜ ਜਾਣਾ, ਮੈਂ ਤੇ ਮੇਰੇ ਬੱਚਿਆਂ ਨੇ ਅੰਦਰ ਵੜ ਜਾਣਾ। ਤੇ ਅਸੀਂ ਆਖਿਆ ਨਹੀਂ। ਹੁਣ ਪੁਲਿਸ ਨੇ, ਉਹਨਾਂ ਨੇ ਕਿਹਾ ਵੀ ਇਹ ਤੂੰ ਅੰਦਰ ਨਹੀਂ ਵੜ ਸਕਦੀ। ਅਸੀਂ ਉਹਨਾਂ ਐਂਬੂਲੈਂਸ ਬੁਲਾਈ ਹੈ ਤੇ ਐਂਬੂਲੈਂਸ ਤੇ ਲੈ ਕੇ ਆਏ ਉਹਨਾਂ ਦਾ। ਤੇ ਉਹ ਉਹਨਾਂ ਨੂੰ ਕੀਤਾ, ਜੇ ਤੁਸੀਂ ਅੰਦਰ ਵੜੋਗੇ ਤੇ ਅਸੀਂ ਤੁਹਾਨੂੰ ਹਿਰਾਸਤ ਦੇ ਵਿੱਚ ਕਰ ਲਾਂਗੇ।
ਐਲੀਗੇਸ਼ਨ ਦਿਖਾਏ ਜਾ ਰਹੇ ਕਿ ਉਹਨਾਂ ਨੂੰ ਤੁਸੀਂ ਗਲਤ ਦਵਾਈਆਂ ਦੇ ਦੇ ਕੇ ਮੈਂਟਲੀ ਅਪਸੈਟ ਕੀਤਾ, ਨਾਲੇ ਬਿਮਾਰ ਬਣਾ ਕੇ ਰੱਖਿਆ ਘਰ ਦੇ ਵਿੱਚ।
ਕਿਹਨਾਂ ਨੂੰ?
ਆਪਣੀ ਨੂੰਹ ਨੂੰ ਤੁਸੀਂ।
ਮੈਂ ਦਿੱਤੀਆਂ ਨੇ?
ਹਾਂਜੀ।
ਚਲੋ ਠੀਕ ਹੈ, ਉਹ ਦਿੱਤੀਆਂ ਹੋਣਗੀਆਂ, ਮੈਂ ਨਹੀਂ ਦਿੱਤੀਆਂ, ਉਹਨੇ ਦਿੱਤੀਆਂ ਮੈਨੂੰ। ਸਭ ਨੂੰ ਪਤਾ ਜੀ, ਸਭ ਨੂੰ ਪਤਾ ਅੰਮ੍ਰਿਤਸਰ ਦੇ ਵਿੱਚ। ਜਦੋਂ ਮੇਰੇ ਬੇਟੇ ਦੀ ਡੈਥ ਹੋਈ ਹੈ ਨਾ, ਸਾਰੇ ਵੇਖਦੇ, ਹੁਣ ਮੈਨੂੰ ਸਾਰੇ ਦੇਖਦੇ ਨੇ ਵੀ ਆਂਟੀ ਤੁਸੀਂ ਠੀਕ ਹੈਗੇ ਹੋ।
ਉਹ ਕਹਿੰਦੇ ਅਗਰ ਘਰ ਦੇ ਵਿੱਚ ਮੈਨੂੰ ਨਹੀਂ ਰੱਖਣਾ ਚਾਹੁੰਦੇ ਤੇ ਮੇਰੀਆਂ ਦੋ ਬੱਚੀਆਂ ਹੈਗੀਆਂ, ਜਿਹੜਾ ਇਹਨਾਂ ਦਾ ਹੀ ਖੂਨ ਹੈਗਾ, ਇਹਨੂੰ ਰੱਖ ਲੈਣ। ਉਹ ਕਹਿੰਦੇ ਛੋਟੀ ਛੋਟੀ ਬੱਚਿਆਂ ਨੂੰ ਵੀ ਘਰੋਂ ਬਾਹਰ ਕੱਢਿਆ।
ਅਸੀਂ ਕੱਢਿਆ? ਇਹ ਲੈ ਕੇ ਗਈ ਹੈ ਸਾਨੂੰ, ਅਸੀਂ ਨਹੀਂ ਕੱਢਿਆ। ਮੈਨੂੰ ਤਾਂ ਕੋਈ ਹੋਸ਼ ਹੀ ਨਹੀਂ ਸੀ ਹੈਗੀ। ਦੇਖੋ ਨਾ, ਮੈਨੂੰ ਤਾਂ ਕੋਈ ਹੋਸ਼ ਨਹੀਂ, ਮੇਰਾ ਬੇਟਾ ਚਲ ਗਿਆ ਦਾ ਸੀ, ਮੈਨੂੰ ਤਾਂ ਕੋਈ ਹੋਸ਼ ਹੀ ਨਹੀਂ ਸੀ। ਇਹੋ ਲੈ ਕੇ ਗਈ, ਸਾਨੂੰ ਤਾਂ ਪਤਾ ਵੀ ਨਹੀਂ ਲੱਗਾ ਕਿਹੜੇ ਵੇਲੇ ਗਈ, ਕਿਹੜੇ ਵੇਲੇ ਨਹੀਂ ਗਈ ਹੈਗੀ। ਬਾਅਦ ਚ ਕਲੇਸ਼ ਇੰਨਾ ਪਾ ਕੇ ਗਈ। ਮੇਰੀ ਬੇਟੀ ਆਈ ਦੀ ਸੀ ਇੱਥੇ, ਮੇਰੀ ਬੇਟੀ ਆਈ ਦੀ, ਉਹ ਬਾਜ਼ਾਰ ਉਹਦੇ ਨਾਲ ਬੋਲੀ, ਕਹਿੰਦੀ ਦੀਦੀ, ਉਹਨੂੰ ਪਹਿਲਾਂ ਜੋ ਇੱਕ ਦਿਨ ਪਹਿਲੇ ਆਈ, ਉਹਨੂੰ ਬੁਲਾਇਆ ਨਹੀਂ ਇਹਨੇ ਹੈਗਾ। ਉਹ ਬਾਜ਼ਾਰ ਚੱਲੇ, ਕਹਿੰਦੇ ਬੱਚੇ ਕਹਿਣ ਲੱਗੇ ਚਲੋ ਤੁਹਾਨੂੰ ਕੋਈ ਸਮਾਨ ਲੈ ਕੇ ਦੇਣਾ, ਮੰਮੀ ਤੁਸੀਂ ਤਾਂ ਖਰੀਦਦੇ ਹੀ ਨਹੀਂ ਕੋਈ ਚੀਜ਼ ਵੀ। ਉਹ ਟ੍ਰੇਲਿੰਗ 'ਚ ਗਏ ਹੈ ਬੱਚੇ ਤੇ ਇਹਨੇ ਮਗਰੋਂ ਮੂਵੀ ਬਣਾ ਲਈ ਹੈ ਵੀ ਉਹਨੂੰ ਕਹਿੰਦੀ ਮੇਰਾ ਨਾ ਫੈਸਲਾ ਕਰਕੇ ਜਾਓ, ਮੈਂ ਇੱਥੇ ਨਹੀਂ ਰਹਿਣਾ ਹੈਗਾ। ਉਹ ਕਹਿੰਦੀ ਮੈਂ ਕਿਉਂ ਫੈਸਲਾ ਕਰਨਾ? ਮੈਂ ਕਿਹਾ ਤੈਨੂੰ ਇਹ ਜਿਹੜੀ ਗੱਲ ਹੈਗੀ ਹੈ ਕਲੀਅਰ ਕਰ, ਫੈਸਲੇ ਉਹ ਘਰ ਦੇ ਕਰਨਗੇ, ਮੇਰਾ ਕੋਈ ਮਤਲਬ ਨਹੀਂ ਹੈਗੀ। ਉਹਦੇ ਨਾਲ ਬੋਲੀ ਬਾਲੀ ਹੈ ਤੇ ਇਹਨਾਂ ਨੂੰ ਨਾ ਬੜੀਆਂ ਗੰਦੀਆਂ ਗਾਲਾਂ ਕੱਢੀਆਂ ਨੇ ਮੇਰੇ ਹਸਬੈਂਡ ਨੂੰ। ਇਹ ਬਦਤਮੀਜ਼ੀ ਨਾਲ ਬੋਲੀ ਹੈ। ਅੱਗੋਂ ਇਹ ਆਏ ਆ, ਇਹ ਕਹਿੰਦੇ ਤਮੀਜ਼ ਨਾਲ ਬੋਲ, ਇਸ ਤਰ੍ਹਾਂ ਨਹੀਂ ਬੋਲੀਦਾ। ਅੱਗੋਂ ਨਾ ਮੇਰੇ ਬੇਟੇ ਦੋਹਤਰੇ ਨੇ ਸਾਨੂੰ ਨਾ ਉਹਨੂੰ ਫੜ ਲਿਆ, ਕਹਿੰਦਾ ਡੈਡੀ ਨਾਨੂ ਆਪ ਨਹੀਂ ਬੋਲਣਾ, ਅੰਦਰ ਚਲ ਜਾਓ। ਇੰਨੇ ਚਿਰ ਨੂੰ ਨਾ ਵਾਲ ਖਿਲਾਰ ਕੇ ਨਾ ਬਾਹਰ ਚਲੀ ਗਈ ਹੈ, ਨਾਲ ਦਿਆਂ ਦੇ ਘਰ ਗਈ ਹੈ, ਕਹਿੰਦੀ ਹਾਏ ਹਾਏ, ਬੇਹੋਸ਼ ਹੋਣ ਲੱਗ ਪਈ ਹੈ। ਤੇ ਅੱਗੋਂ ਜਿਹੜੀ ਮੂਵੀ ਬਣੀ ਹੈ ਨਾ, ਉਹਦੇ 'ਚ ਕੈਮਰੇ 'ਚ ਆਈ ਹੈ ਨਾ, ਉਹ ਸਭ ਕੁਝ ਦੱਸਦੀ ਪਈ ਹੈ ਤੁਹਾਨੂੰ।
ਉਹਨਾਂ ਵੱਲੋਂ ਕਿਹਾ ਕਿ ਹੁਣ ਜਦੋਂ ਘਰ ਦੇ ਅੰਦਰ ਦਾਖਲ ਹੋਈ ਗਈ ਤੇ ਉਹਨਾਂ ਦੇ ਦਾਦੇ ਵੱਲੋਂ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ।
ਦਾਦੇ ਨੇ ਕਿਉਂ ਧੱਕੇ ਮਾਰੇ? ਇੰਨੇ ਧੱਕੇ ਮਾਰੇ ਦਾਦੇ ਨੂੰ।
ਘਰ ਦੇ ਬਾਹਰ ਤੇ ਉਹ ਖੜੇ।
ਕੌਣ ਖੜੇ ਆ?
ਤੁਹਾਡੀ ਨੂੰਹ ਤੁਹਾਡੇ ਘਰ ਦੇ ਬਾਹਰ ਖੜੀ।
ਉਹ ਖੜੀ ਆ ਨਾ, ਮੇਰੇ ਦਾਦਾ ਉਹਨਾਂ ਨੇ, ਉਹ ਤੇ ਵਿਚਾਰੇ ਕੋਠੇ ਤੋਂ ਉਤਰੇ ਹੀ ਨਹੀਂ ਹੈਗੇ। ਮੇਰਾ ਦੇਵਰ ਸੀ, ਉਹ ਬੋਲਿਆ, ਜਨਾਨੀ ਨੂੰ ਅੰਦਰ ਵੜ ਗਈ ਹੈ ਧੱਕੇ ਨਾਲ।
ਹੁਣ ਮੰਗ ਕੀ ਕਰਦੇ?
ਅਸੀਂ ਕਹਿੰਦੇ ਆ ਇਹਨਾਂ ਨੂੰ ਸਾਡੇ ਤੋਂ, ਸਾਨੂੰ ਇਹਨਾਂ ਕੋਲੋਂ ਖਤਰਾ ਹੈਗਾ ਹੈ, ਇਹਨਾਂ ਦਾ ਕੁਛ ਕੀਤਾ ਜਾਏ।
ਤੁਹਾਡੇ ਹਸਬੰਡ ਦੀ ਕੰਡੀਸ਼ਨ?
ਮੇਰੇ ਹਸਬੈਂਡ ਦੀ ਕੰਡੀਸ਼ਨ ਇੱਥੇ ਦੇਖੋ ਤੁਸੀਂ, ਹਸਪੀਟਲ ਲਿਆਂਦਾ ਦਾ।
ਡਾਕਟਰ ਵੱਲੋਂ ਕੀ ਕਿਹਾ ਗਿਆ?
ਡਾਕਟਰ ਅਜੇ ਤਾਂ ਕੋਈ ਡਾਕਟਰ ਆਇਆ, ਆਉਣਗੇ ਤਾਂ ਸਾਨੂੰ ਪਤਾ ਚੱਲੇਗਾ ਕੀ ਇਹ ਦੱਸਣ ਦੇ ਤੇ ਕੀ ਨਹੀਂ। ਅਜੇ ਤਾਂ ਇਲਾਜ ਚੱਲ ਰਿਹਾ।